ACCORDING To Me ਸਾਡੇ ਪਿੰਡ 'ਚ ਕਿਸੇ ਕੋਈ ਇੱਦਾਂ ਹੈ ਨਹੀਂ ਜਿਹੜਾ ਫਿਲਮ 'ਚ ਆਇਆ ਹੋਵੇ। ਆ ਗਿਆ ਚੰਨੀ, ਛਾ ਗਿਆ ਚੰਨੀ ਹੈ। ਉਹਨਾਂ ਨੂੰ ਸਾਰਿਆਂ ਨੂੰ ਪਤਾ, ਨਿੱਕੇ ਨਿੱਕੇ ਜਵਾਕਾਂ ਨੂੰ ਪਤਾ, ਚੰਨੀ ਆ ਗਿਆ, ਚੰਨੀ ਫਿਲਮ ਵਾਲਾ, ਚੰਨੀ ਦੀ ਫਿਲਮ ਆ ਰਹੀ ਓਏ। ਮੈਂ ਇੱਕ ਵਾਰੀ ਪੇਰੈਂਟਸ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਐਕਟਿੰਗ ਦਾ ਸ਼ੌਂਕ ਆ। ਉਹਨਾਂ ਨੂੰ ਇਹ ਚੀਜ਼ ਸਮਝ ਹੀ ਨਹੀਂ ਲੱਗੀ, ਪਿੰਡ ਵਾਲਿਆਂ ਨੂੰ ਉਹਨੂੰ ਉਹਨੂੰ ਪਤਾ ਨਹੀਂ ਲੱਗਿਆ ਕੀ ਕਹੀ ਜਾਂਦਾ ਇਹ।
ਤੇ ਪਿੰਡ ਵਿੱਚ ਕਿੰਨਾ ਕੁ ਉਹ ਹੁੰਦਾ ਹੈ ਕਿ ਇੱਕ ਪਿੰਡ ਦੇ ਗੱਭਰੂ ਨੂੰ ਜਦੋਂ ਫਿਲਮਾਂ 'ਚ ਕੰਮ ਮਿਲਦਾ ਤੇ ਆਂਢ ਗੁਆਂਢ ਕਈ ਲੋਕ ਸੜਦੇ ਨੇ, ਕਈ ਖੁਸ਼ ਹੁੰਦੇ ਨੇ, ਕਹਿੰਦੇ ਸਾਡੇ ਪਿੰਡ ਦੇ ਮੁੰਡੇ ਨੂੰ ਮਾਣ ਹੈਗਾ ਯਾਰ।
ACCORDING To Me ਸਾਡੇ ਪਿੰਡ 'ਚ ਕਿਸੇ ਕੋਈ ਇੱਦਾਂ ਹੈ ਨਹੀਂ ਜਿਹੜਾ ਫਿਲਮ 'ਚ ਆਇਆ ਹੋਵੇ।
ਅੱਛਾ।
ਮੈਂ ਹੀ ਆ ਮੈਨੂੰ ਲੱਗਦਾ ਜੀ।
ਚੰਨੀ ਹੈ ਇਕੱਲਾ।
ਚੰਨੀ ਆ ਗਿਆ, ਚੰਨੀ ਛਾ
ਵਨ ਆਫ ਦਾ ਵਨ ਚੰਨੀ ਆ ਗਿਆ ਤੇ
ਆ ਗਿਆ, ਚੰਨੀ ਛਾ ਗਿਆ ਚੰਨੀ ਹੈ ਜੀ।
ਤੁਸੀਂ ਤਾਂ ਇੰਗਲਿਸ਼ ਹੀ ਬੋਲ ਲੈਂਦੇ ਹੋ।
ਜਾਣਦੇ ਥੋੜ੍ਹੀ ਮੋੜੀ, ਕੰਮ ਚਲਾਊ।
ਵਧੀਆ ਲੱਗਿਆ ਉਹਨਾਂ ਬੰਦਿਆਂ ਨਾਲ ਗੱਲਬਾਤ ਹੋਈ, ਪਿੰਡੋਂ ਵੀ ਫੋਨ ਆਏ ਹੋਣਗੇ, ਆਉਂਦੇ ਹੋਣੇ ਜੇ ਤੁਸੀਂ ਹੁਣ ਪਿੰਡ।
ਨਹੀਂ ਆਉਂਦੇ ਆ ਜੀ, ਘਰੇ ਆਉਂਦੇ ਆ, ਮਿਲਣ ਆਉਂਦੇ ਆ ਜੀ ਘਰੇ। ਹਾਂਜੀ, ਕਈ ਵਾਰੀ ਨਹੀਂ ਮੈਂ ਹੁੰਦਾ ਘਰੇ, ਆਉਂਦੇ ਆ ਜੀ, ਦੁਬਾਰੇ ਆਉਂਦੇ, ਫਿਰ ਦੁਬਾਰੇ ਮਿਲਦੇ ਆ ਜੀ।
ਹੁਣ ਫਿਲਮ ਤੋਂ ਬਾਅਦ ਚੰਨੀ ਨੂੰ ਜਦੋਂ ਪਿੰਡ ਲੈ ਕੇ ਜਾਣਾ, ਸ਼ਾਇਦ ਪਿੰਡ ਵਾਲਿਆਂ ਨੂੰ ਹੋਣਾ ਵੀ ਹੁਣ ਹਾਰਾਂ ਹੁਰਾਂ ਲੈ ਕੇ ਆਈਏ ਚੰਨੀ ਨੂੰ, ਚੰਨੀ ਛਾ ਗਿਆ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਪਿੰਡ ਵਾਲਿਆਂ ਦਾ ਜੀ, ਇੰਨਾ ਪਿਆਰ ਕਰਦੇ ਆ ਜੀ ਸਾਰੇ।
ਪਿੰਡ ਵਾਲੇ ਵੀ ਪਿਆਰ ਕਰਦੇ ਨੇ।
ਬਹੁਤ ਪਿਆਰ ਕਰਦੇ ਆ ਜੀ।
ਅੱਛਾ।
ਉਹਨਾਂ ਨੂੰ ਸਾਰਿਆਂ ਨੂੰ ਪਤਾ, ਨਿੱਕੇ ਨਿੱਕੇ ਜਵਾਕਾਂ ਨੂੰ ਪਤਾ, ਚੰਨੀ ਆ ਗਿਆ, ਚੰਨੀ ਫਿਲਮ ਵਾਲਾ, ਚੰਨੀ ਦੀ ਫਿਲਮ ਆ ਰਹੀ ਓਏ।
ਅੱਛਾ।
ਹਾਂਜੀ।
ਉਦੋਂ ਤਾਂ ਫਿਰ ਉਹ ਹੁੰਦਾ ਸੀ ਜਿਵੇਂ ਪਿੰਡਾਂ ਦੇ ਵਿੱਚ ਪੁਰਾਣੇ ਸਮੇਂ ਉਹ ਖੇਤਾਂ ਦੇ ਵਿੱਚ ਨਹਾਉਣ ਜਾਣਾ ਦੁਪਹਿਰੇ, ਮਾਵਾਂ ਨੇ ਕਹਿਣਾ ਨਹੀਂ ਨਹੀਂ ਬਹਿ ਜਾਓ ਘਰੇ, ਤੇ ਖੇਤਾਂ 'ਚ ਨਿਕਲ ਜਾਣਾ ਵਾ, ਮੋਟਰਾਂ 'ਤੇ, ਉਹ ਕਸਬਿਆਂ 'ਤੇ ਨਹਾਉਣ ਜਾਣਾ, ਉਹ ਵੀ ਚ- ਸਾਰਾ ਕੁਛ ਦੇਖਿਆ ਹੋਣਾ ਜ਼ਿੰਦਗੀ ਦਾ।
ਹਾਂਜੀ ਹਾਂਜੀ ਦੇਖਿਆ, ਸਾਰਾ ਕੁਝ ਦੇਖਿਆ ਜੀ। ਦੁਪਹਿਰ ਦੁਪਹਿਰ ਨੂੰ, ਸਿਖਰ ਦੁਪਹਿਰੇ ਐ ਸੂਇਆਂ 'ਤੇ ਨਹਾਉਣ ਚਲੇ ਜਾਣਾ ਜੀ। ਹਾਂਜੀ, ਬੇਰ ਤੋੜਨੇ, ਜੋ ਸਾਰਾ ਕੁਝ ਦੇਖਿਆ ਜੀ। ਪਿੰਡ ਵਾਲਿਆਂ 'ਚ ਹੁੰਦੀਆਂ ਇਹ ਚੀਜ਼ਾਂ ਸੀਗੀਆਂ। ACCORDING To Me ਸਾਡੇ ਪਿੰਡ 'ਚ ਕਿਸੇ ਕੋਈ ਇੱਦਾਂ ਹੈ ਨਹੀਂ ਜਿਹੜਾ ਫਿਲਮ 'ਚ ਆਇਆ ਹੋਵੇ। ਆ ਗਿਆ ਚੰਨੀ, ਛਾ ਗਿਆ ਚੰਨੀ ਹੈ। ਉਹਨਾਂ ਨੂੰ ਸਾਰਿਆਂ ਨੂੰ ਪਤਾ, ਨਿੱਕੇ ਨਿੱਕੇ ਜਵਾਕਾਂ ਨੂੰ ਪਤਾ, ਚੰਨੀ ਆ ਗਿਆ, ਚੰਨੀ ਫਿਲਮ ਵਾਲਾ, ਚੰਨੀ ਦੀ ਫਿਲਮ ਆ ਰਹੀ ਓਏ। ਮੈਂ ਇੱਕ ਵਾਰੀ ਪੇਰੈਂਟਸ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਐਕਟਿੰਗ ਦਾ ਸ਼ੌਂਕ ਆ। ਉਹਨਾਂ ਨੂੰ ਇਹ ਚੀਜ਼ ਸਮਝ ਹੀ ਨਹੀਂ ਲੱਗੀ, ਪਿੰਡ ਵਾਲਿਆਂ ਨੂੰ ਉਹਨੂੰ ਉਹਨੂੰ ਪਤਾ ਨਹੀਂ ਲੱਗਿਆ ਕੀ ਕਹੀ ਜਾਂਦਾ ਇਹ।
ਤੇ ਪਿੰਡ ਵਿੱਚ ਕਿੰਨਾ ਕੁ ਉਹ ਹੁੰਦਾ ਹੈ ਕਿ ਇੱਕ ਪਿੰਡ ਦੇ ਗੱਭਰੂ ਨੂੰ ਜਦੋਂ ਫਿਲਮਾਂ 'ਚ ਕੰਮ ਮਿਲਦਾ ਤੇ ਆਂਢ ਗੁਆਂਢ ਕਈ ਲੋਕ ਸੜਦੇ ਨੇ, ਕਈ ਖੁਸ਼ ਹੁੰਦੇ ਨੇ, ਕਹਿੰਦੇ ਸਾਡੇ ਪਿੰਡ ਦੇ ਮੁੰਡੇ ਨੂੰ ਮਾਣ ਹੈਗਾ ਯਾਰ।
ACCORDING To Me ਸਾਡੇ ਪਿੰਡ 'ਚ ਕਿਸੇ ਕੋਈ ਇੱਦਾਂ ਹੈ ਨਹੀਂ ਜਿਹੜਾ ਫਿਲਮ 'ਚ ਆਇਆ ਹੋਵੇ।
ਅੱਛਾ।
ਮੈਂ ਹੀ ਆ ਮੈਨੂੰ ਲੱਗਦਾ ਜੀ।
ਚੰਨੀ ਹੈ ਇਕੱਲਾ।
ਚੰਨੀ ਆ ਗਿਆ, ਚੰਨੀ ਛਾ
ਵਨ ਆਫ ਦਾ ਵਨ ਚੰਨੀ ਆ ਗਿਆ ਤੇ
ਆ ਗਿਆ, ਚੰਨੀ ਛਾ ਗਿਆ ਚੰਨੀ ਹੈ ਜੀ।
ਤੁਸੀਂ ਤਾਂ ਇੰਗਲਿਸ਼ ਹੀ ਬੋਲ ਲੈਂਦੇ ਹੋ।
ਜਾਣਦੇ ਥੋੜ੍ਹੀ ਮੋੜੀ, ਕੰਮ ਚਲਾਊ।
ਵਧੀਆ ਲੱਗਿਆ ਉਹਨਾਂ ਬੰਦਿਆਂ ਨਾਲ ਗੱਲਬਾਤ ਹੋਈ, ਪਿੰਡੋਂ ਵੀ ਫੋਨ ਆਏ ਹੋਣਗੇ, ਆਉਂਦੇ ਹੋਣੇ ਜੇ ਤੁਸੀਂ ਹੁਣ ਪਿੰਡ।
ਨਹੀਂ ਆਉਂਦੇ ਆ ਜੀ, ਘਰੇ ਆਉਂਦੇ ਆ, ਮਿਲਣ ਆਉਂਦੇ ਆ ਜੀ ਘਰੇ। ਹਾਂਜੀ, ਕਈ ਵਾਰੀ ਨਹੀਂ ਮੈਂ ਹੁੰਦਾ ਘਰੇ, ਆਉਂਦੇ ਆ ਜੀ, ਦੁਬਾਰੇ ਆਉਂਦੇ, ਫਿਰ ਦੁਬਾਰੇ ਮਿਲਦੇ ਆ ਜੀ।
ਹੁਣ ਫਿਲਮ ਤੋਂ ਬਾਅਦ ਚੰਨੀ ਨੂੰ ਜਦੋਂ ਪਿੰਡ ਲੈ ਕੇ ਜਾਣਾ, ਸ਼ਾਇਦ ਪਿੰਡ ਵਾਲਿਆਂ ਨੂੰ ਹੋਣਾ ਵੀ ਹੁਣ ਹਾਰਾਂ ਹੁਰਾਂ ਲੈ ਕੇ ਆਈਏ ਚੰਨੀ ਨੂੰ, ਚੰਨੀ ਛਾ ਗਿਆ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਪਿੰਡ ਵਾਲਿਆਂ ਦਾ ਜੀ, ਇੰਨਾ ਪਿਆਰ ਕਰਦੇ ਆ ਜੀ ਸਾਰੇ।
ਪਿੰਡ ਵਾਲੇ ਵੀ ਪਿਆਰ ਕਰਦੇ ਨੇ।
ਬਹੁਤ ਪਿਆਰ ਕਰਦੇ ਆ ਜੀ।
ਅੱਛਾ।
ਉਹਨਾਂ ਨੂੰ ਸਾਰਿਆਂ ਨੂੰ ਪਤਾ, ਨਿੱਕੇ ਨਿੱਕੇ ਜਵਾਕਾਂ ਨੂੰ ਪਤਾ, ਚੰਨੀ ਆ ਗਿਆ, ਚੰਨੀ ਫਿਲਮ ਵਾਲਾ, ਚੰਨੀ ਦੀ ਫਿਲਮ ਆ ਰਹੀ ਓਏ।
ਅੱਛਾ।
ਹਾਂਜੀ।
ਉਦੋਂ ਤਾਂ ਫਿਰ ਉਹ ਹੁੰਦਾ ਸੀ ਜਿਵੇਂ ਪਿੰਡਾਂ ਦੇ ਵਿੱਚ ਪੁਰਾਣੇ ਸਮੇਂ ਉਹ ਖੇਤਾਂ ਦੇ ਵਿੱਚ ਨਹਾਉਣ ਜਾਣਾ ਦੁਪਹਿਰੇ, ਮਾਵਾਂ ਨੇ ਕਹਿਣਾ ਨਹੀਂ ਨਹੀਂ ਬਹਿ ਜਾਓ ਘਰੇ, ਤੇ ਖੇਤਾਂ 'ਚ ਨਿਕਲ ਜਾਣਾ ਵਾ, ਮੋਟਰਾਂ 'ਤੇ, ਉਹ ਕਸਬਿਆਂ 'ਤੇ ਨਹਾਉਣ ਜਾਣਾ, ਉਹ ਵੀ ਚ- ਸਾਰਾ ਕੁਛ ਦੇਖਿਆ ਹੋਣਾ ਜ਼ਿੰਦਗੀ ਦਾ।
ਹਾਂਜੀ ਹਾਂਜੀ ਦੇਖਿਆ, ਸਾਰਾ ਕੁਝ ਦੇਖਿਆ ਜੀ। ਦੁਪਹਿਰ ਦੁਪਹਿਰ ਨੂੰ, ਸਿਖਰ ਦੁਪਹਿਰੇ ਐ ਸੂਇਆਂ 'ਤੇ ਨਹਾਉਣ ਚਲੇ ਜਾਣਾ ਜੀ। ਹਾਂਜੀ, ਬੇਰ ਤੋੜਨੇ, ਜੋ ਸਾਰਾ ਕੁਝ ਦੇਖਿਆ ਜੀ। ਪਿੰਡ ਵਾਲਿਆਂ 'ਚ ਹੁੰਦੀਆਂ ਇਹ ਚੀਜ਼ਾਂ ਸੀਗੀਆਂ।